ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Pratibha nursing tutor ਤੇ ਇੱਥੇ ਤੁਹਾਨੂੰ ਮਿਲਣਗੇ ਪੰਜਾਬੀ MCQ ਜਿਹੜੇ ਤੁਹਾਡੇ ਐਗਜ਼ਾਮ ਪ੍ਰੈਪਰੇਸ਼ਨ ਦੇ ਲਈ ਬਹੁਤ ਹੀ ਹੈਲਪਫੁਲ ਹੋਣਗੇ। ਆਓ ਸ਼ੁਰੂ ਕਰੀਏ ਅੱਜ ਦਾ MCQ session. ਅੱਜ ਦਾ ਜਿਹੜਾ ਸਾਡਾ ਪਹਿਲਾ ਪ੍ਰਸ਼ਨ ਰਹੇਗਾ, ਉਹ ਰਹੇਗਾ, ਰਾਏ ਕਮਾਲ ਅਤੇ ਮਿਓਜ ਦੀ ਵਾਰ ਵਿੱਚ ਕਿਸ ਦੀ ਲੜਾਈ ਦਾ ਜ਼ਿਕਰ ਹੈ? ਨਾਮ ਤੋਂ ਹੀ ਕਲੀਅਰ ਹੈ, ਬਹੁਤ ਕਲੀਅਰਲੀ ਲਿਖਿਆ ਹੋਇਆ ਹੈ, ਰਾਏ ਕਮਾਲ ਅਤੇ ਉਸਦੇ ਭਤੀਜੇ ਦੀ ਲੜਾਈ ਦਾ ਜ਼ਿਕਰ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਐੜਾ। ਅਗਲਾ ਕੁਐਸਚਨ ਹੈ ਜੀ, ਇਹਨਾਂ ਵਿੱਚੋਂ ਗੁਰੂ ਅਰਜਨ ਦੇਵ ਜੀ ਦੀ ਰਚਿਤ ਵਾਰ ਕਿਹੜੀ ਹੈ? ਸਰੰਗ ਦੀ ਵਾਰ, ਗੁਜਰੀ ਦੀ ਵਾਰ, ਗੌੜੀ ਦੀ ਵਾਰ ਜਾਂ ਆਸਾਂ ਦੀ ਵਾਰ? ਸੋ ਇਹਦੀ ਜਿਹੜਾ ਰਾਈਟ ਆਨਸਰ ਆਏਗਾ ਗੌੜੀ ਦੀ ਵਾਰ, ਇਹਦਾ ਈੜੀ। ਅਗਲਾ ਕੁਐਸਚਨ ਅਸੀਂ ਦੇਖਦੇ ਹਾਂ, ਗੁਜਰੀ ਅਤੇ ਰਾਮਕਲੀ ਕਿਸ ਦੀਆਂ ਵਾਰਾਂ ਹਨ? ਗੁਜਰੀ ਅਤੇ ਰਾਮਕਲੀ ਹੈ ਜਿਹੜੀਆਂ ਵਾਰਾਂ ਹਨ, ਉਹ ਦੇਖਦੇ ਹਾਂ। ਊੜਾ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਈੜੀ ਗੁਰੂ ਅਰਜਨ ਦੇਵ ਜੀ, ਸੱਸਾ ਸ਼੍ਰੀ ਗੁਰੂ ਰਾਮਦਾਸ ਜੀ। ਜੋ ਇਹਦਾ ਰਾਈਟ ਆਨਸਰ ਆਏਗਾ ਜੀ, ਉਹ ਆਏਗਾ ਗੁਰੂ ਅਮਰਦਾਸ ਜੀ। ਗੁਰੂ ਨਾਨਕ ਦੇਵ ਜੀ ਦੀ ਵਾਰ ਕਿਹੜੀ ਹੈ? ਮਾਝ, ਆਸਾ, ਮਲਾਰ, ਇਹ ਜਿਹੜੀਆਂ ਸਾਰੀਆਂ ਵਾਰਾਂ ਹੀ ਨੇ ਗੁਰੂ ਨਾਨਕ ਦੇਵ ਜੀ ਦੀਆਂ ਨੇ। ਇਹਦਾ ਰਾਈਟ ਆਨਸਰ ਆਏਗਾ ਉਪਰੋਕਤ ਸਾਰੇ। ਅਗਲਾ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 5, ਸਿਕੰਦਰ ਕਹੇ ਬ੍ਰਹਮ ਨੂੰ ਇੱਕ ਗੱਲ ਹੈ ਕਾਈ, ਤੇਰੀ ਸਾਡੀ ਰਣ ਵਿੱਚ ਅੱਜ ਛਿੜ ਪਈ ਲੜਾਈ। ਇਹ ਕਾਵਿ ਸਤਰਾਂ ਕਿਸ ਵਾਰ ਵਿੱਚੋਂ ਲਈਆਂ ਗਈਆਂ ਹਨ? ਇਹ ਜਿਹੜੀਆਂ ਕਾਵਿ ਸਤਰਾਂ ਨੇ, ਇਹ ਸਿਕੰਦਰ ਇਬਰਾਹਿਮ ਦੀ ਵਾਰ, ਟੁੰਡੇ ਅਸਰਾਜੇ ਦੀ ਵਾਰ, ਹਸਨੇ ਮਹਿਮੇ ਦੀ ਵਾਰ ਜਾਂ ਮੂਸੇ ਦੀ ਵਾਰ। ਸੋ ਇਹਦਾ ਰਾਈਟ ਆਨਸਰ ਆਏਗਾ ਸਿਕੰਦਰ ਇਬਰਾਹਿਮ ਦੀ ਵਾਰ। ਅਗਲਾ ਕੁਐਸਚਨ ਹੈ ਜੀ, ਕੁਐਸਚਨ ਨੰਬਰ 6, ਕਾਲ ਲੱਲਾ ਦੇ ਦੇਸ਼ ਦਾ ਖੇਹਾ ਬਹਿਲੀਮਾ, ਹਿੱਸਾ ਛੱਟਾ ਮਨਾਇ ਕੇ ਜਲ ਨਹਿਰ ਦੀਨਾ ਨਹਿਰੇ ਦੀਨਾ। ਸੋ ਇਹਦਾ ਰਾਈਟ, ਇਹ ਕਾਵਿ ਸਤਰਾਂ ਕਿਸ ਵਾਰ ਚੋਂ ਲਈਆਂ ਗਨ? ਲੱਲਾ ਬਹਿਲੀਮਾ ਦੀ ਵਾਰ, ਟੁੰਡੇ ਸਰਾਜੇ ਦੀ ਵਾਰ, ਰਾਏ ਕਮਾਲ ਮਿਊਜ਼ ਦੀ ਵਾਰ ਜਾਂ ਹਸਨੇ ਮਹਿਮੇ ਦੀ ਵਾਰ। ਸੋ ਇਹਦਾ ਰਾਈਟ ਆਨਸਰ ਰਹੇਗਾ ਊੜਾ, ਲੱਲਾ ਬਹਿਲੀਮਾ ਦੀ ਵਾਰ। ਅਗਲਾ ਕੁਐਸਚਨ ਅਸੀਂ ਦੇਖਦੇ ਹਾਂ, ਵਾਰ ਦੀ ਪਰਿਭਾਸ਼ਾ। ਵਾਰ ਦੀ ਪਰਿਭਾਸ਼ਾ ਹੈਗੀ ਹੈ, ਵਾਰ ਕਾਵਿ ਰੂਪ ਵਿੱਚ ਦੋ ਧਿਰਾਂ ਦੀ ਟੱਕਰ ਦਿਖਾਈ ਜਾਂਦੀ ਹੈ। ਇੱਕ ਧਿਰ ਨਾਇਕ ਹੁੰਦਾ ਤੇ ਦੂਜਾ ਧਿਰ ਖਲਨਾਇਕ ਦੀ ਹੁੰਦੀ ਹੈ, ਜਿੱਤ ਨਾਇਕ ਦੀ ਹੁੰਦੀ ਹੈ। ਇਹ ਸਾਰੇ ਕੀ ਨੇ? ਉਪਰੋਕਤ ਵਾਰ ਜਿੰਨੇ ਵੀ ਸਾਰੇ ਨੇ ਆਪਸ਼ਨਸ, ਊੜਾ, ਐੜਾ, ਈੜੀ, ਇਹ ਸਾਰੇ ਹੀ ਵਾਰ ਦੀ ਪਰਿਭਾਸ਼ਾ ਨੂੰ ਦਰਸਾਉਂਦੇ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਸੱਸਾ, ਉਪਰੋਕਤ ਸਾਰੇ। ਅਗਲਾ ਕੁਐਸਚਨ ਹੈ ਜੀ, ਭਾਈ ਗੁਰਦਾਸ ਦੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ, 39 ਹਨ। ਸੋ ਦਾ ਰਾਈਟ ਆਨਸਰ ਆਏਗਾ 39। ਵਾਰ ਵਿੱਚ ਕਿਹੜੇ ਰਸ ਦੀ ਵਰਤੋਂ ਵਧੇਰੇ ਮਿਲਦੀ ਹੈ? ਸ਼ਿੰਗਾਰ ਰਸ, ਬੀਰ ਰਸ, ਅਦਭੁਤ ਰਸ। ਸੋ ਇਹਦਾ ਰਾਈਟ ਆਨਸਰ ਆਏਗਾ ਸ਼ਿੰਗਾਰ ਰਸ ਅਤੇ ਬੀਰ ਰਸ, ਦੋਨਾਂ ਦੀ ਹੀ ਵਰਤੋਂ ਵਧੇਰੇ ਮਿਲਦੀ ਹੈ। ਕੁਐਸਚਨ ਨੰਬਰ 10 ਹੈ ਜੀ, ਢਾਡੀ ਅਬਦੁਲ ਤੇ ਨੱਥਾ ਮੱਲ ਕਿਸ ਗੁਰੂ ਦੇ ਦਰਬਾਰ ਵਿੱਚ ਵਾਰਾਂ ਗਾਇਆ ਕਰਦੇ ਸਨ? ਢਾਡੀ ਅਬਦੁਲ ਤੇ ਨੱਥਾ ਮੱਲ ਸੀ ਜਿਹੜੇ, ਉਹ ਗੁਰੂ ਗੋਬਿੰਦ ਸਿੰਘ ਜੀ। ਆਪਸ਼ਨਸ ਹੈਗੀਆਂ ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਜਾਂ ਗੁਰੂ ਹਰਗੋਬਿੰਦ ਜੀ। ਸੋ ਇਹ ਜਿਹੜੇ ਦੋਨੋਂ ਹੈਗੇ ਨੇ, ਢਾਡੀ ਅਬਦੁਲ ਅਤੇ ਨੱਥਾ ਮੱਲ, ਇਹ ਗੁਰੂ ਹਰਗੋਬਿੰਦ ਜੀ ਦੇ ਦਰਬਾਰ ਵਿੱਚ ਵਾਰਾਂ ਗਾਇਆ ਕਰਦੇ ਸਨ। ਸੋ ਇਹਦਾ ਰਾਈਟ ਆਨਸਰ ਆਏਗਾ ਸੱਸਾ।
ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਦਾ ਨਾਂ ਕੀ ਸੀ? ਨਾਂ ਦੱਸੋ। ਮੀਰ ਸ਼ਬੀਲਾ, ਮੀਰ ਮੁਸ਼ਕੀ, ਨੱਥੂ ਮੱਲ। ਜਿਹੜਾ ਮੀਰ ਸ਼ਬੀਲਾ ਤੇ ਮੀਰ ਮੁਸ਼ਕੀ, ਇਹ ਦੋਨੋਂ ਦਰਬਾਰੀ ਕਵੀ ਸਨ। ਕੁਐਸਚਨ ਨੰਬਰ 12 ਹੈ, ਵਾਰ ਭੇੜੇ ਕੀ ਪਾਤਸ਼ਾਹੀ ਦਸਵੀਂ ਦਾ ਕਰਤਾ ਕੌਣ ਹੈ? ਵਾਰ ਭੇੜੇ ਕੀ ਪਾਤਸ਼ਾਹੀ ਦਸਵੀਂ ਦਾ ਕਰਤਾ ਕੌਣ ਹੈ? ਨਜਾਬਤ। ਸੋ ਇਹਦਾ ਰਾਈਟ ਆਨਸਰ ਆਏਗਾ ਨਜਾਬਤ। ਵਾਰ ਭੇੜੇ ਕੀ ਪਾਤਸ਼ਾਹੀ ਦਸਵੀਂ ਵਿੱਚ ਕੀ ਬਿਆਨ ਹੈ? ਵਾਰ ਭੇੜੇ ਕੀ ਪਾਤਸ਼ਾਹੀ ਦਸਵੀਂ ਵਿੱਚ ਅਨੰਦਪੁਰ ਦੇ ਕਿਲੇ ਨੂੰ ਛੱਡਣ ਦੀ ਵਾਰਤਾ ਕੀਤੀ ਗਈ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਸੱਸਾ। ਕੁਐਸਚਨ ਨੰਬਰ 14 ਦੇਖਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਕਿੰਨੇ ਕਵੀ ਸਨ? 52 ਕਵੀ ਸਨ। ਸੋ ਇਹਦਾ ਰਾਈਟ ਆਨਸਰ ਆਏਗਾ 52। ਕਿਸ ਵਾਰ ਦੀ ਕਹਾਣੀ ਮਾਰਕੰਡੇ ਪੁਰਾਣ ਦੀ ਕਥਾ ਤੇ ਆਧਾਰਿਤ ਹੈ? ਚੰਡੀ ਦੀ ਵਾਰ ਦੀ ਜਿਹੜੀ ਕਹਾਣੀ ਹੈ, ਉਹ ਮਾਰਕੰਡੇ ਪੁਰਾਣ ਤੇ ਆਧਾਰਿਤ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਈੜੀ, ਚੰਡੀ ਦੀ ਵਾਰ। ਕੁਐਸਚਨ ਨੰਬਰ 16 ਦੇਖਦੇ ਹਾਂ ਜੀ, ਚੰਡੀ ਦੀ ਵਾਰ ਵਿੱਚ ਕਿਸ ਕਿਸ ਧਿਰ ਵਿਚਕਾਰ ਲੜਾਈ ਦਾ ਵਰਣਨ ਹੈ? ਚੰਡੀ ਦੀ ਵਾਰ ਵਿੱਚ ਦੇਵਤਿਆਂ ਅਤੇ ਰਾਖਸ਼ਾਂ ਦੀ ਲੜਾਈ ਦਾ ਵਰਣਨ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਸੱਸਾ। ਅਗਲਾ ਕੁਐਸਚਨ ਦੇਖਦੇ ਹਾਂ ਜੀ, ਚੰਡੀ ਦੀ ਵਾਰ ਦੀ ਨਾਇਕਾ ਕੌਣ ਹੈ? ਮਾਤਾ ਦੁਰਗਾ ਦੇਵੀ ਹੈ ਜਿਹੜੀ ਉਹ ਚੰਡੀ ਦੀ ਵਾਰ ਦੀ ਨਾਇਕਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਐੜਾ। ਚੰਡੀ ਦੀ ਵਾਰ ਦਾ ਵਿਸ਼ਾ ਕੀ ਹੈ? ਚੰਡੀ ਦੀ ਵਾਰ ਦਾ ਵਿਸ਼ਾ ਹੈ ਪੁਰਾਣਿਕ, ਮਿਥਿਹਾਸਿਕ ਦੇਵਤਿਆਂ ਅਤੇ ਰਾਖਸ਼ਾਂ ਦੀ ਜੰਗ। ਸੋ ਇਹਦਾ ਰਾਈਟ ਆਨਸਰ ਆਏਗਾ ਸੱਸਾ। ਕੁਐਸਚਨ ਨੰਬਰ 19 ਹੈ, ਚੰਡੀ ਦੀ ਵਾਰ ਦਾ ਮੰਗਲਾਚਰਨ। ਚੰਡੀ ਦੀ ਵਾਰ ਦਾ ਮੰਗਲਾਚਰਨ, ਇਹਦਾ ਰਾਈਟ ਆਨਸਰ ਆਏਗਾ। ਆਪਸ਼ਨਸ ਦੇਖਦੇ ਹਾਂ, ਚੰਡੀ ਦੀ ਪੂਜਾ, ਬ੍ਰਹਮਾ ਦੀ ਪੂਜਾ, ਖਾਲਸੇ ਦੀ ਅਰਦਾਸ ਜਾਂ ਉਪਰੋਕਤ ਕੋਈ ਨਹੀਂ। ਸੋ ਇਹਦਾ ਰਾਈਟ ਆਨਸਰ ਆਏਗਾ ਖਾਲਸੇ ਦੀ ਅਰਦਾਸ। ਕੁਐਸਚਨ ਨੰਬਰ 20 ਦੇਖਦੇ ਹਾਂ, ਕਿਹੜੀ ਰਚਨਾ ਵਿੱਚ ਸਿੱਖ ਰਾਜ ਦੇ ਪਤਨ ਬਾਰੇ ਵਰਣਨ ਕੀਤਾ ਗਿਆ ਹੈ? ਜੰਗਨਾਮਾ ਸਿੰਘ ਅਤੇ ਫਰੰਗੀਆਂ। ਸੋ ਇਹਦਾ ਰਾਈਟ ਆਨਸਰ ਆਏਗਾ ਸੱਸਾ, ਜੰਗਨਾਮਾ ਸਿੰਘ ਤੇ ਫਰੰਗੀਆਂ। ਵੀਰ ਕਾਵਿ ਲਈ ਪ੍ਰਮੁੱਖ ਰਸ, ਵੀਰ ਕਾਵਿ ਲਈ ਜਿਹੜਾ ਪ੍ਰਮੁੱਖ ਰਸ ਹੈ ਉਹ ਹੈ, ਆਪਸ਼ਨਸ ਦੇਖਦੇ ਹਾਂ, ਸਿਰਖੰਡੀ, ਬੈਂਤ, ਕਬਿਤ ਜਾਂ ਦਵਿਆ। ਇਹਦਾ ਰਾਈਟ ਆਨਸਰ ਆਏਗਾ ਸਿਰਖੰਡੀ। ਅਗਲਾ ਕੁਐਸਚਨ ਅਸੀਂ ਦੇਖਦੇ ਹਾਂ, ਵੀਰ ਰਸ ਕਾਵਿ ਧਾਰਾ ਹੈ। ਵੀਰ ਰਸ ਹੈ ਜਿਹੜੀ ਕਾਵਿ ਧਾਰਾ ਹੈ ਵੀਰ ਕਾਵਿ। ਸੋ ਇਹਦਾ ਰਾਈਟ ਆਨਸਰ ਆਏਗਾ ਵੀਰ ਕਾਵਿ। ਅਗਲਾ ਕੁਐਸਚਨ ਦੇਖਦੇ ਹਾਂ, ਵਾਰ ਤੇ ਜੰਗਨਾਮਾ ਇਹ ਦੋਨੋਂ ਕਵਿਤਾ ਦੇ ਰੂਪ ਹਨ। ਵਾਰ ਤੇ ਜੰਗਨਾਮਾ, ਆਪਸ਼ਨ ਦੇਖਦੇ ਹਾਂ, ਕਵਿਤਾ ਦੇ ਰੂਪ ਹਨ, ਵਾਰਤਕ ਦਾ ਰੂਪ, ਅਲੰਕਾਰ ਦਾ ਰੂਪ ਜਾਂ ਰਸ ਦਾ ਰੂਪ। ਇਹ ਕਵਿਤਾ ਦੇ ਰੂਪ ਹਨ। ਇਹਦਾ ਰਾਈਟ ਆਨਸਰ ਆਏਗਾ ਊੜਾ। ਲੱਖ ਨਗਾਰੇ ਵੱਜਣ ਆਮੋ ਸਾਹਮਣੇ ਕਿਸ ਵਾਰ ਵਿੱਚ ਦਰਜ ਹੈ? ਆਪਸ਼ਨ ਦੇਖਦੇ ਹਾਂ, ਚੰਡੀ ਦੀ ਵਾਰ, ਟੁੰਡੇ ਅਸਰਾਜੇ ਦੀ ਵਾਰ, ਮੂਸੇ ਦੀ ਵਾਰ ਜਾਂ ਸਿਰਖੰਡੀ। ਸੋ ਇਹਦਾ ਰਾਈਟ ਆਨਸਰ ਆਏਗਾ ਚੰਡੀ ਦੀ ਵਾਰ। ਚੰਡੀ ਦੀ ਵਾਰ ਲਈ ਕਿਹੜੇ ਛੰਦ ਦੀ ਵਰਤੋਂ ਕੀਤੀ ਗਈ ਹੈ? ਆਪਸ਼ਨ ਹੈਗੀ ਹੈ ਸੋਰਠਾ, ਕੌਰੜਾ, ਦੋਹਰਾ, ਸਿਰਖੰਡੀ। ਸੋ ਇਹਦਾ ਰਾਈਟ ਆਨਸਰ ਆਏਗਾ ਸਿਰਖੰਡੀ। ਅਗਲਾ ਕੁਐਸਚਨ ਅਸੀਂ ਵੇਖਦੇ ਹਾਂ, ਹਕੀਕਤ ਰਾਏ ਦੀ ਵਾਰ ਦਾ ਕਰਤਾ ਕੌਣ ਹੈ? ਆਪਸ਼ਨ ਦੇਖਦੇ ਹਾਂ, ਨਜਾਬਤ, ਆਗਰਾ, ਮੁਹੰਮਦ ਪੀਰ, ਮੁਹੰਮਦ ਸ਼ਾਹ। ਸੋ ਇਹਦਾ ਰਾਈਟ ਆਨਸਰ ਆਏਗਾ ਅਗਰਾ।
ਸੌਰੀ, ਆਗਰਾ ਬੋਲਿਆ ਸੀ, ਅਗਰਾ। ਰਾਈਟ ਆਨਸਰ ਆਏਗਾ ਅਗਰਾ। ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਲਿਖ ਕੇ ਕੀ ਪਹਿਲ ਕੀਤੀ? ਆਪਸ਼ਨ ਦੇਖਦੇ ਹਾਂ, ਬੀਰ ਰਸੀ ਵਾਰ ਰਚਨਾ, ਯੁੱਧ ਚਿੱਤਰਣ, ਨਾਇਕਾ ਆਧਾਰਿਤ ਜਾਂ ਬੀਰ ਰਸ ਦਾ ਪ੍ਰਯੋਗ। ਸੋ ਇਹਦਾ ਰਾਈਟ ਆਨਸਰ ਆਏਗਾ ਨਾਇਕੀ ਆਧਾਰਿਤ। ਚੰਡੀ ਦੀ ਵਾਰ ਦੀ ਬੋਲੀ ਕਿਹੜੀ ਹੈ? ਪੰਜਾਬੀ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਪੰਜਾਬੀ। ਵਾਰ ਭਗੌਤੀ ਜੀ ਕੀ ਦੀਆਂ ਕੁੱਲ ਕਿੰਨੀਆਂ ਪੌੜੀਆਂ ਹਨ? 55। ਚੰਡੀ ਦੀ ਵਾਰ ਅਨੁਸਾਰ ਦੇਵਤਿਆਂ ਦੀ ਹਾਰ ਦਾ ਕਾਰਨ ਕੀ ਸੀ? ਹੰਕਾਰ। ਮੈਂ ਆਸ਼ਾ ਕਰਦੀ ਹਾਂ ਕਿ ਮੈਂ ਜਿੰਨੇ ਵੀ ਕੁਐਸਚਨਸ ਪੜ੍ਹੇ ਨੇ, ਤੁਹਾਨੂੰ ਸਮਝ ਆਏ ਹੋਣਗੇ। ਅਗਰ ਤੁਹਾਨੂੰ ਇਹਨਾਂ ਕੁਐਸਚਨਸ ਦੇ ਵਿੱਚ ਕੋਈ ਡਾਊਟ, ਕੋਈ ਕੁਆਇਰੀ ਲੱਗਦੀ ਹੈ ਜਾਂ ਤੁਹਾਨੂੰ ਕੁਝ ਕੁਐਸਚਨ ਸਮਝ ਨਹੀਂ ਆ ਰਿਹਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਲਿਖ ਸਕਦੇ ਹੋ, ਤਾਂ ਮੈਂ ਤੁਹਾਡਾ ਉਹ ਡਾਊਟ ਹੈ ਜਿਹੜਾ ਕਲੀਅਰ ਕਰ ਦੂੰਗੀ। ਧੰਨਵਾਦ ਜੀ ਸਾਡੇ ਨਾਲ ਜੁੜਨ ਦੇ ਲਈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬੈਲ ਆਈਕਨ ਨੂੰ ਦਬਾਓ ਤਾਂ ਜੋ ਨਵੇਂ MCQ videos ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।